ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਹੀ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਬਾਬੇ ਪਾਲਾ ਸਿੰਘ ਦੀ ਪੂਰੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਖਿਲਚੀਆਂ ਤੋਂ ਦੋ ਕਿਲੋਮੀਟਰ ਪਿੰਡ ਪੈਂਦਾ ਜੀ ਆਪਾਂ ਨੂੰ, ਰਈਆ ਚਾਰ ਬਿਆਸ ਸੱਤ।
ਠੀਕ ਆ, ਠੀਕ ਹੈ ਜੀ,
ਹਾਂਜੀ, ਤੇ ਮੇਨ ਰੋਡ ਤੋਂ ਇੱਕ ਕਿਲੋਮੀਟਰ, ਸਰਕਾਰੀ ਸਕੂਲ ਲਾਗੇ ਬਟਾਰੀ, ਦੋ ਨੰਬਰ ਠੇਕੇ ਲਾਗੇ ਆਪਣੀ ਗਲੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ ਆਪਣਾ ਬਾਈ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਪਈ ਭਾਜੀ।
ਠੀਕ ਹੈ ਜੀ, ਸਾਰੀਆਂ ਹੀ ਸੂਈਆਂ?
ਸੂਈਆਂ ਸੂਈਆਂ ਰੁਪਈ ਭਾਜੀ।
ਠੀਕ ਹੈ, ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੈ ਜਿਹੜੀ,
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਵਛੀ ਸੂਈ, ਛੇ ਦੰਦ ਆ, ਛੇ ਦੰਦ ਆ, ਰਾਤ ਦੀ ਵਛੀ ਸੂਈ ਆ ਰੁਪਈ ਭਾਜੀ।
ਅੱਛਾ ਅੱਛਾ, ਠੀਕ ਆ, ਇਹ ਤੇ ਬੋਲਾ ਹੀ ਹੋਣਾ ਫਿਰ ਨਾ।
ਹਾਂਜੀ ਹਾਂਜੀ। ਬੋਲਾ ਇਹ ਵੀਰ ਜੀ ਆਪਾਂ ਅੱਠ ਕਿਲੋ ਸਾਫ਼ ਕੀਤੀ ਆ, ਵੀ ਪੂਰੀ ਨਹੀਂ ਕੱਢੀ, ਅੱਠ ਕਿਲੋ ਬੋਲਾ ਚੋਇਆ ਵਾ।
ਠੀਕ ਹੈ, ਮਤਲਬ ਅੱਠ ਕੁ ਕਿੱਲੋ ਦੁੱਧ ਚੋ ਲਿਆ ਵਾ।
ਹਾਂਜੀ, ਅੱਠ ਲੀਟਰ ਭਾਜੀ ਬੋਲਾ ਚੋਇਆ ਵਾ।
ਠੀਕ ਆ, ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ। ਦੁੱਧ ਵੀਰ ਜੀ ਵਛੀ ਸੋਲਾਂ ਸਤਾਰਾਂ ਕਿਲੋ ਪੀ ਭਾਜੀ, ਵਧੀਆ ਚਵਾਊਗੀ। ਤੁਸੀਂ ਵੇਖੋ ਥਾਂ ਥਾਂ ਕੀ ਚੀਜ਼ ਲੱਗਾ ਵਛੀ ਨੂੰ ਮਿਲਕ ਨੂੰ।
ਠੀਕ ਹੈ ਜੀ, ਆਹ ਦੇਖ ਸਕਦੇ ਜੀ ਥਾਣੇ ਦੇ ਲਾਗੇ ਤੋਂ ਇੱਕ ਵਾਰੀ ਤੋਰੋ ਫਿਰ ਇੱਕ ਵਾਰੀ ਜੀ, ਆਹ ਦੇਖ ਸਕਦੇ।
ਹਾਂਜੀ। ਕਾਲੀ ਜਰਸੀ ਆ ਰੁਪਈ ਭਾਜੀ, ਅੱਛੀ ਆਇਆ ਵੀ ਛੇ ਦੰਦ ਆ ਰੁਪਈ ਭਾਜੀ ਮੂੰਹ।
ਠੀਕ ਹੈ ਜੀ, ਲੈ ਜਾ।
ਹਾਂਜੀ, ਆ ਵੇਖ ਲਓ, ਆਹ ਬੱਚਾ ਵੀਰ ਜੀ ਗਿੱਲਾ ਨਾੜੂ ਬੱਚਾ ਮਗਰ ਆ।
ਇਹਦਾ ਬੱਚਾ ਆ ਜੇ? ਠੀਕ ਆ,
ਹਾਂਜੀ।
ਚੰਗੇ ਕੱਦ ਕਾਠ ਦੀ ਆ ਜਿਹੜੀ, ਤਾਜ਼ੀ ਸੂਈ ਆ ਬਿਲਕੁਲ। ਬਾਕੀ ਇੱਥੇ ਆ ਕੇ ਆਪਣੀ ਪਸੰਦ ਕਰਕੇ ਵੇਖ ਕੇ ਖੜੋ।
ਚੰਗੀ ਵੱਡੀ ਵੱਛੀ ਆ ਰੁਪਈ ਭਾਜੀ, ਹਜੇ ਵੱਛੀ ਸੂਚ ਆਈ, ਲੱਪਾ ਲੁੱਪਾ ਰੁਪਈ ਭਾਜੀ ਲਾਇਆ ਵੈੜੀ ਨੇ।
ਠੀਕ ਹੈ ਜੀ,
ਹਾਂਜੀ, ਆ ਵੇਲੋ ਜੇ ਪੁੜੇ ਵੀ ਨਹੀਂ ਚੁੱਕੇ ਇਹਨਾਂ ਕੋਈ ਵੀਰ ਕਵੇ।
ਅਜੇ ਪੁੜੇ ਪੂਰੇ ਆਹ ਵੇਖੋ, ਪੁੜੇ ਚੁੱਕੇ ਨਹੀਂ ਆ ਜੇ ਇੰਨੇ ਆ ਸਾਈਡ ਤੋਂ ਇੱਕ ਵਾਰੀ ਥਾਂ ਦੇਖ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ।
ਲੈ ਜਾਓ ਫਿਰ। ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ ਜਿਹੜੀ। ਤੇ ਕਿੰਨਾ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ? ਜਾਇਜ਼ ਜਿਹਾ ਹੀ, ਜਾਇਜ਼ ਹੀ ਬਿਲਕੁਲ ਹੀ।
ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ, ਮੈਂ ਤਾਂ ਨਾ ਕਰ ਲਈਏ ਬਵੰਜਾ ਹਜ਼ਾਰ ਰੁਪਇਆ।
ਪਹਿਲੇ ਫੋਨ ਤੇ ਜਾਣ ਵਾਲਾ ਮੁੱਲ ਨਹੀਂ ਜੇ ਇਹ ਵਾਲਾ, ਜਾਇਜ਼ ਕਰੋ ਫਿਰ ਮੁੱਲ, ਕਰੋ ਕਿ ਜਾਵੇ ਪਹਿਲੇ ਫੋਨ ਤੇ।
ਤੁਸੀਂ ਦੱਸ ਦਿਓ ਰੁਪਏ ਭਾਜੀ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੇ, ਵੱਛੀ ਬਹੁਤ ਚੰਗੀ। ਤੁਸੀਂ ਦੱਸ ਦਿਓ ਰੁਪਏ ਭਾਜੀ ਫਿਰ।
ਕਰੋ ਫਿਰ ਜਾਇਜ਼ ਜਿਹਾ।
ਪੰਜ ਛੱਡ ਦਿੰਨੇ, ਸੰਤਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਨਹੀਂ ਫਿਰ ਪੰਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ।
ਹਾਂਜੀ, ਕੋਈ ਗੱਲ ਨਹੀਂ ਹਰਪੀ ਭਾਜੀ, ਹੋਰ ਛੱਡ ਦਾਂਗੇ ਯਾਰ, ਚੁਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ, ਚਲ
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਮਾਨ ਤਾਨ ਕਰਾਂਗੇ, ਪਹਿਲੇ ਫੋਨ ਤੇ ਦਵਾਂਗੇ ਵੱਛੀ ਵੀਰ ਭਰਾ ਨੂੰ ਕੋਈ ਮੰਗੇ ਸਮੀ।
ਖੁੱਲਾ ਹੀ। ਅੱਛਾ,
ਹਾਂਜੀ, ਮੋੜਨਾ ਨਹੀਂ, ਪਰ ਵੱਛੀ ਹਰਪੀ ਭਾਈ ਦਸ ਸਤਾਰਾਂ ਅਠਾਰਾਂ ਕਿਲੋ ਪਿਆਊ ਪਾਊਗੀ।
ਤੇ ਮਾਨਤਾਨ ਖੁੱਲਾ ਹੀ, ਫੋਨ ਲਾਵੇ ਇੱਕ ਵਾਰੀ।
ਖੁੱਲਾ ਕਰਾਂਗੇ ਖੁੱਲਾ ਹਰਪੀ ਭਾਜੀ, ਚੁਤਾਲੀ ਹਜ਼ਾਰ ਚੋਂ ਵੀ ਇਹ ਨਹੀਂ ਵੀ ਦੋ ਸੌ ਛੋਟ ਕਰਨੀ ਆ, ਖੁੱਲਾ ਹੀ ਮਾਨ ਤਾਨ ਕਰਾਂਗੇ ਕਿ ਵੀਰ ਭਰਾ, ਖੁੱਲਾ ਹੀ ਖੁੱਲਾ ਹੀ ਹਰਪੀ ਭਾਜੀ।
ਅੱਛਾ, ਹਜ਼ਾਰਾਂ ਨੇ ਛੋਟ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਇਹਨੂੰ ਹਰਪੀ ਭਾਜੀ ਵੀਹ ਦਿਨ ਹੋ ਗਏ ਸੂਈ ਨੂੰ, ਮੂੰਹੋਂ ਵੱਛੀ ਛੇ ਦੰਦ ਦੇ।
ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ? ਅੱਛਾ,
ਹਾਂਜੀ, ਠੰਡੀ ਧੀਰੀ। ਇੱਧਰ ਵੇਖੋ ਹਰਪੀ ਭਾਜੀ, ਇੱਧਰੋਂ ਦੁੱਧ ਹਰਪੀ ਵੀ ਬਾਰਾਂ ਕਿਲੋ ਆਪਣੇ ਘਰ ਕੋਈ ਵੀਰ ਭਰਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਦੁੱਧ ਕਿੰਨਾ ਜੇ? ਤੋਰੋ ਹਾਂ ਫਿਰ ਇਹਨੂੰ ਇੱਕ।
ਹਾਂਜੀ,
ਇਹਦਾ ਬੱਚਾ ਬੈਠਾ ਜਿਹੜਾ?
ਹਾਂ, ਡੱਬਾ ਬੱਚਾ ਹਰਪੀ ਭਾਜੀ, ਬੱਚਾ ਬੈਠਾ ਆ ਵੇਖੋ ਹਰਪੀ ਭਾਜੀ, ਇੱਕ ਇੱਕ ਘਰੋਂ ਲਿਆ ਜੋੜਾ ਭਾਜੀ ਗਾਵਾਂ ਦਾ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ। ਠੀਕ ਹੈ, ਤਾਈਓ ਦੋਵਾਂ ਦੇ ਕੱਦ ਵੀ ਇੱਕੋ ਜਿਹੇ ਹੀ ਆ।
ਹਾਂਜੀ,
ਕੱਦ ਕਾਠ ਪੱਖੋਂ ਇਹ ਦੋਵੇਂ ਜਿਹੜੀਆਂ ਪੂਰੀਆਂ ਜਵਾਨ ਆ। ਆਜੋ ਲੈ ਆਓ ਜੀ।
ਮੱਛੀ ਕਾਦੀ ਭਾਜੀ, ਰੇਲ ਗੱਡੀ ਦਾ ਡੱਬਾ ਹੀ ਆ। ਠੰਡੀ ਵੇਖੋ ਫਿਰ ਹਰਪੀ ਭਾਜੀ, ਇੱਧਰ ਵੇਖੋ, ਗਾੜੀਆਂ ਵੀ ਛੱਡ ਦੇਣੀ ਆ। ਇੱਧਰ ਵੇਖੋ, ਥਣ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ, ਬਹੁਤ ਕੱਢਦੀ ਹਰਪੀ ਭਾਜੀ ਪਸਮ ਕੇ।
ਠੀਕ ਹੈ ਜੀ, ਲੈ ਜਾਓ ਇੱਕ ਵਾਰੀ।
ਹਾਂਜੀ, ਵੇਖੋ ਭਾਜੀ, ਉਹ ਤਾਂ ਪਰੇ ਮਾੜੇ ਜਿਹੇ ਸਾਈਡ ਤੇ।
ਚਿਹਰੇ ਦੀ ਸੋਹਣੀ ਆ ਤਰ੍ਹਾਂ, ਬਾਕੀ ਇਹ ਆ ਕਿ ਪੂਰੀ ਸਾਂਭੀ ਨਹੀਂ ਆ, ਥੋੜੀ ਜਿਹੀ ਸਰੀਰੋਂ ਰੁੱਖੀ ਆ। ਤੇ ਵੀਰ ਜੀ ਇਹਦਾ ਮੁੱਲ ਫਿਰ
ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ।
ਜਾਇਜ਼ ਬਿਲਕੁਲ।
ਜੈ ਜੀ ਹਰਪੀ ਭਾਜੀ, ਚਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਤਿੰਨ ਛੱਡ ਦਾਂਗੇ।
ਕਿੰਨਾ? ਅੱਛਾ, ਤੇ ਜੇ ਦੋ ਹੋਰ ਛੱਡ ਦਈਏ ਤੇ
ਹਾਂਜੀ, ਤੂੰ ਕੋਈ ਗੱਲ ਨਹੀਂ ਹਰਪੀ ਭਾਈ, ਜਿੱਦਾਂ ਤੁਸੀਂ ਕਹੋ ਮੋੜਨਾ ਨਹੀਂ, ਦੇ ਦਾਂਗੇ ਭਾਜੀ।
ਪੂਰੇ ਪੈਂਤੀ ਦੀ। ਠੀਕ ਹੈ। ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਕੇ
ਪੈਂਤੀ ਹਜ਼ਾਰ ਦੀ ਵੱਛੀ ਤਿੰਨ ਟਾਈਮ ਵਿੱਚ ਕੋਈ ਚੋਲੇ, ਚਾਰ ਟਾਈਮ ਸਾਡੇ ਘਰ ਚੋਲੇ, ਲੀਟਰ ਬਾਲਟੀ ਕੋਈ ਵੀਰ ਭਰਾ ਆਪਣਾ ਲੈ ਆਵੇ ਭਾਂਡਾ, ਸਾਡੇ ਘਰ ਵੀ ਕੋਈ ਚਾਰ ਟਾਈਮ ਭੈਣ ਭਰਾ ਤਸੱਲੀ ਕਰ ਲੇ।
ਤੁਹਾਡੇ ਘਰੇ ਤਸੱਲੀ ਕਰਕੇ ਖੜੇ। ਅੱਛਾ, ਠੀਕ ਆ,
ਹਾਂਜੀ ਹਾਂਜੀ, ਇੱਧਰ ਵੇਖੋ ਭਾਜੀ, ਠੰਡੀ ਕਿੱਡੀ ਵੱਛੀ। ਇੱਧਰ ਥਣ ਵਿਖਾਓ ਭਾਜੀ, ਆ ਵੇਖੋ ਕੀ ਚੀਜ਼ ਲੱਗੀ ਹਰਪੀ ਭਾਜੀ, ਮੂੰਹੋਂ ਵਿੱਚ ਛੇ ਦੰਦ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ
ਤੇ ਹੁਣ ਜਰਸੀਆਂ ਆ ਗਈਆਂ ਦੋ।
ਹਾਂਜੀ ਭਾਜੀ, ਇਹ ਸਾਹੀਵਾਲ ਭਾਜੀ ਮਿਕਸ ਹੈ, ਜਰਸੀ ਨਹੀਂ ਆ।
ਇਹਨੂੰ ਕਿ ਇਹ ਜਰਸੀ ਸਾਹੀਵਾਲ ਕ੍ਰੋਸ ਆ ਜਿਹੜੀ।
ਹਾਂਜੀ,
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਹਰਪੀ ਭਾਜੀ ਪੰਦਰਾਂ ਦਿਨ ਲਾ ਲਿਓ ਕੋਈ, ਪੰਦਰਾਂ ਦਿਨ ਤੇ ਵੀਹ ਦਿਨ ਭਾਜੀ ਕੋਲ ਲਾ ਲਿਆ। ਉਹ ਸਾਹਮਣੇ ਵੱਛੀ ਜੀ, ਉਹ ਕਾਲੀ ਵੱਛੀ ਜੀ, ਵੀਹਾਂ ਦਿਨਾਂ ਦੀ ਕੋਈ ਵੀਰ ਭਰਾ ਮਿਥਰੇ, ਪੰਦਰਾਂ ਦੀ ਮਿਥਰੇ।
ਆ ਤੁਹਾਡੇ ਸਾਹਮਣੇ ਜੇ ਜੋ ਵੀ ਆ ਸਾਰਾ ਕੁਝ।
ਹਾਂਜੀ, ਇਹਦੇ ਭਾਬੀ ਭਾਜੀ ਦੁੱਧ ਹੋਊਗਾ ਗਿਆਰਾਂ ਲੀਟਰ, ਆਪਣੀ ਦਸ ਲੀਟਰ ਦੀ ਹਰਪੀ ਭਾਜੀ ਗਾਰੰਟੀ ਹੋਊਗੀ, ਜਿਹੜਾ ਚਵਾ ਕੇ ਦੇਣਾ ਵਾ।
ਤੇ ਕਿੰਨਾ ਕੁ ਦੁੱਧ ਇਹਦੇ ਕੋਲ? ਅੱਛਾ, ਜਿਹੜਾ ਘਰੋਂ ਚਵਾ ਕੇ ਦੋਗੇ। ਠੀਕ ਆ।
ਹਾਂਜੀ,
ਹਾਂ, ਦੇਖ ਸਕਦੇ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਠੰਡੀ ਧੀਰੀ ਹਰਪੀ ਭਾਜੀ, ਉਹ ਕੈਮਰੇ ਤੇ ਝਾਂਜਰਾਂ ਤੋਂ ਡਰ ਗਈ ਆ। ਭੁੰਜੇ ਬਾਲਟੀ ਕੋ ਵੀਰ ਭਰਾ ਰੱਖ ਕੇ ਬੱਚਾ ਛੱਡ ਕੇ ਰੱਸੀ ਪਾ ਕੇ ਚੋਵੇ।
ਠੀਕ ਹੈ ਜੀ।
ਹਾਂਜੀ, ਜੇ ਲੱਤ ਮਾਰ ਜੇ ਤਾਂ ਵੱਛੀ ਨਾ ਖੜੇ।
ਠੀਕ ਆ।
ਹਾਂਜੀ,
ਕਹਿੰਦੇ ਇੱਥੇ ਆਓ, ਬੱਚਾ ਛੱਡ ਕੇ ਰੱਸੀ ਪਾ ਕੇ ਚੋਵੋ।
ਇਹ ਡਰਦੀ ਹਰਪੀ ਭਾਜੀ ਇੱਕ ਝਾਂਜਰਾਂ
ਥੋੜਾ ਜਿਹਾ ਡਰਦੀ ਆ ਤੇ ਕਿੱਥੇ ਆ ਕੇ ਆਪਣੀ ਚਵਾਈ ਕਰੋ, ਰੱਸੀ ਪਾ ਕੇ ਚਵਾਈ ਕਰੋ, ਜੇ ਹਿੱਲ ਜੇ ਤੇ ਗਾਂ ਇੱਥੇ ਛੱਡ ਜੇ, ਲੈ ਜੇ। ਬਾਕੀ ਇਹ ਆ ਕਿ ਝਾਂਜਰਾਂ ਵੀ ਪਾਈਆਂ, ਥਣ ਬੜਾ ਕਮਾਲ ਦਾ ਜਿਹੜਾ ਇਹਦਾ।
ਉਹ ਹੀ ਭਾਜੀ ਡਰਦੀ ਹਰਪੀ ਭਾਜੀ, ਝਾਂਜਰਾਂ ਤੋਂ ਡਰ ਗਈ ਆ। ਥਣ ਵੇਖੋ ਹਰਪੀ ਭਾਜੀ, ਹੈਂਡ ਵੀ ਛੇ ਜ਼ੀਰੋ ਆਊਗੀ। ਇੱਕ ਕੈਮਰੇ ਤੋਂ ਡਰਦੀ ਥੋੜੀ ਹਰਪੀ ਭਾਜੀ ਇਹ।
ਠੀਕ ਹੈ ਜੀ।
ਹਾਂਜੀ
ਬਾਕੀ ਜਦੋਂ ਨਵਾਂ ਨਵਾਂ ਪਸ਼ੂ ਆਇਆ ਹੁੰਦਾ ਵਾ ਉਦੋਂ ਥੋੜਾ ਜਿਹਾ ਡਰ ਜਾਂਦਾ ਬਾਹਰਲੇ ਬੰਦੇ ਤੋਂ। ਹਾਂ, ਦੇਖ ਸਕਦੇ ਥੋੜਾ ਚੜਨ ਤੋਂ ਵੀ ਡਰਦੀ ਹੈ। ਬਾਕੀ ਇੱਥੋਂ ਇਹ ਪਤਾ ਲੱਗ ਜਾਂਦਾ ਕਿ ਲੱਤਾਂ ਬਾਹਾਂ ਦੀ ਪੂਰੀ ਮਜ਼ਬੂਤ ਆ।
ਹਾਂਜੀ, ਇਹ ਵੀਰ ਜੀ ਜੇ ਲੱਤ ਮਾਰੇ ਤੇ ਨਾ ਕੋਈ ਵੀਰ ਭਰਾ ਖੜੇ, ਵੱਛੀ ਛੱਡ ਕੇ ਭੁੰਜੇ ਬਾਲਟੀ ਰੱਖ ਕੇ ਰੱਸੀ ਪਾ ਕੇ ਚੋਣੀ ਆ।
ਠੀਕ ਆ।
ਹਾਂਜੀ, ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ।
ਤੇ ਮੁੱਲ ਕਿੰਨਾ?
ਸੈਂਤੀ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ ਰੁਪਏ ਭਾਜੀ, ਦੋ ਛੱਡ ਦਾਂਗੇ।
ਕਿੰਨਾ? ਦੋ ਹਜ਼ਾਰ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਹੋਰ ਕਰ ਦਾਂਗੇ ਭਾਜੀ।
ਚਲੋ ਕੋ ਫੋਨ ਲਾਵੇ ਹਨਾ।
ਫੋਨ ਲਾਏ ਵੀਰੋ, ਚੌਂਤੀ ਦੀ ਦੇ ਦਾਂਗੇ ਰੁਪਏ ਭਾਜੀ।
ਠੀਕ ਆ।
ਹੋਰ ਦੱਸੋ।
ਤੇ ਹੁਣ ਇੱਕ ਆਹ ਜਰਸੀ ਦੇਖ ਸਕਦੇ ਜੀ।
ਪਿਓਰ ਭਾਜੀ ਪੰਜਾਬ ਵਾਲੀ।
ਠੀਕ ਆ।
ਹਾਂਜੀ,
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਦਸਵਾਂ ਦਿਨ ਰੁਪਏ ਭਾਜੀ।
ਅੱਛਾ, ਤੇ ਕਿੰਨਾ ਇਹਦੇ ਕੋਲ ਦੁੱਧ?
ਹਾਂਜੀ, ਇਹਦੇ ਘਰ ਵੀ ਭਾਜੀ ਜਿਹੜਾ ਦੁੱਧ ਮਿਣ ਕੇ ਦੇਣਾ ਨੌ ਲੀਟਰ, ਲੀਟਰ ਨਾਲ।
ਅੱਛਾ, ਠੀਕ ਆ,
ਹਾਂਜੀ, ਗਿਆਰਾਂ ਬਾਰਾਂ ਕਿਲੋ ਨਹੀਂ ਕਹਿਣਾ, ਨੌ ਲੀਟਰ ਲੀਟਰ ਨਾਲ ਮਿਣ ਕੇ ਦੇਣਾ ਆਪਣੇ ਘਰ, ਮਿਣ ਕੇ ਦੇਣਾ ਜਿਹੜਾ ਭਾਜੀ, ਤੁਹਾਨੂੰ ਭਾਵੇਂ ਗਿਆਰਾਂ ਬਾਰਾਂ ਕਿਲੋ ਕਹੀ ਜਾਈਏ।
ਜਿਹੜਾ ਪੱਕਾ ਹੈਗਾ ਵਾ। ਠੀਕ ਆ।
ਹਾਂਜੀ,
ਤੋਰੋ ਫਿਰ ਇਹਨੂੰ ਇੱਕ ਵਾਰੀ। ਆਹ ਇਹਦਾ ਬੱਚਾ ਜੀ।
ਵੇਖੋ ਭਾਜੀ ਫੇਸ ਵਿਖਾਓ, ਪਿਓਰ ਪੰਜਾਬ ਵਾਲੀ ਜਰਸੀ ਆ।
ਠੀਕ ਆ ਜੀ।
ਹਾਂਜੀ,
ਅੱਜ ਲੈ ਆਓ ਜੀ,
ਇੱਧਰ ਵੇਖੋ ਹਰਪੀ ਭਾਜੀ, ਇਹ ਗਾਵਾਂ ਥੋੜਾ ਮਈਆਂ ਹੀ ਆ ਬੇਟਾ।
ਲੈ ਜਾ ਵੀਰ ਜੀ ਫਿਰ।
ਹਾਂਜੀ, ਆਹ ਵੇਖੋ ਭਾਜੀ ਫੇਸ ਹਰਪੀ ਭਾਜੀ ਛੋਟਾ ਜਿਹਾ, ਵੇਖੋ ਟੋਇਆ ਕਿੱਦਾਂ ਪੈਂਦਾ, ਵਧੀ ਵੇਖੋ।
ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਬਾਕੀ ਸਾਡਾ ਫਰਜ਼ ਹੈ ਤੁਹਾਨੂੰ ਵੀਡੀਓ ਵਿਖਾਉਣਾ, ਤੁਹਾਡਾ ਫਰਜ਼ ਹੈ ਆਪਣਾ ਚੰਗੀ ਤਰ੍ਹਾਂ ਵੇਖ ਚਾਖ ਕੇ ਤਸੱਲੀ ਕਰਨਾ। ਬਾਕੀ ਜੇ ਵੀਡੀਓ 'ਚ ਨਫਾ ਹੁੰਦਾ ਹੈ ਉਹ ਵੀ ਤੁਹਾਡਾ ਹੈ, ਤੇ ਜੇ ਨੁਕਸਾਨ ਹੁੰਦਾ ਉਹ ਵੀ ਤੁਹਾਡਾ ਹੈ। ਇਸ ਕਰਕੇ ਆਪਣਾ ਸੋਚ ਸਮਝ ਕੇ ਪਹਿਲਾਂ ਹੀ ਵੇਖ ਕੇ ਖੜਿਆ ਕਰੋ।
ਤੇ ਇਹ ਕਿੰਨੇ ਦੀ ਦਈਏ ਫਿਰ?
ਤੁਸੀਂ ਦੱਸ ਦਿਓ ਹਰਪੀ ਭਾਜੀ।
ਕਿੰਨੇ ਦੀ ਜਾਇਜ਼ ਜੀ?
ਪੈਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਹਰਪੀ ਭਾਜੀ।
ਅੱਛਾ, ਕਿੰਨਾ?
ਹਾਂਜੀ, ਦੋ ਛੱਡ ਦਾਂਗੇ,
ਹਜ਼ਾਰ ਹੋਰ ਛੱਡ ਦਈਏ, ਬੱਤੀ ਹਜ਼ਾਰ ਦੀ ਦੇ ਦੋਗੇ?
ਛੱਡ ਦਾਂਗੇ ਹਰਪੀ ਭਾਜੀ। ਇਕੱਤੀ ਦੀ ਦੇ ਦਾਂਗੇ ਹਰਪੀ ਭਾਜੀ, ਇਕੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ,
ਹੋਰ ਦੱਸੋ ਇਹ ਕਿਹੜੀ ਗੱਲ?
ਮਾ
ਮਾਨ ਤੁਹਾਨੂੰ ਪਤਾ ਆਪਾਂ ਖੁੱਲੇ ਹੀ ਕਰਨੇ ਆ, ਮੋੜਨਾ ਨਹੀਂ ਕਿ ਵੀਰ ਭਰਾ ਨੂੰ।
ਸਾਰੀਆਂ ਚ ਖੁੱਲੇ ਹੋਣਗੇ। ਠੀਕ ਹੈ ਜੀ,
ਹਾਂਜੀ, ਕੋਈ ਚਾਰੇ ਇਕੱਠੀਆਂ ਨੂੰ ਖੁੱਲਾ ਹੋਰ ਮਾਨਤਾਨ ਹੋ ਜਾਊਗਾ, ਜੇ ਜੋੜਾ ਜੋੜਾ ਕੋਈ ਲਊ ਤਾਂ ਵੀ ਖੁੱਲੇ ਹੋ ਜਾਣਗੇ।
ਠੀਕ ਹੈ ਜੀ।
ਹਾਂਜੀ, ਬਸ ਵੀਰ ਜੀ ਆਪਣੀ ਇਹੋ ਹੱਥ ਜੋੜ ਕੇ ਬੇਨਤੀ ਆ, ਸੂਈਆਂ ਸਵਾਈਆਂ ਕੋਈ ਵੀਰ ਭਰਾ ਆਪਣੇ ਚੋ ਕੇ ਖੜੇ, ਜਿਹੜਾ ਮੁੜ ਕੇ ਲਾਮਾ ਦੇਣਾ ਵੀ ਭਾਜੀ ਚੰਗਾ ਨਹੀਂ ਲੱਗਦਾ, ਆਪਣੀਆਂ ਘਰ ਦੀਆਂ ਨਹੀਂ ਆ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।